ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜੀ, ਆ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਕਮੇਟੀ ਆ ਜੀ, ਇਹਨਾਂ ਦਾ ਬਹੁਤ ਚੰਗਾ ਉਪਰਾਲਾ ਹੈ। ਬਹਿ ਕੇ ਵੇਖਿਆ, ਜੋ ਟੀਚਰ ਸਾਹਿਬ ਸਿਖਾਉਣ ਵਾਲੇ ਆ, ਉਹ ਵੀ ਬਹੁਤ ਸੋਹਣੇ ਤਹਿ ਤੱਕ ਜਾਂਦੇ ਆ। ਹਰ ਗੱਲ ਜਿਹੜੀ ਆ ਤਹਿ ਤੱਕ ਦੱਸਣੀ ਆ, ਵੀ ਐਂਡ ਤੱਕ ਕਿੱਥੋਂ ਸਾਡਾ ਆਹ ਚੱਲਿਆ, ਕਿੱਥੋਂ ਸਿੱਖੀ ਚੱਲੀ, ਕਿੱਦਾਂ ਹੋਇਆ। ਤੇ ਕੁਰਬਾਨੀਆਂ ਭਰੇ ਆਪਣਾ ਇਤਿਹਾਸ ਆ, ਸਾਰਾ ਸਮਝਾਉਂਦੇ ਆ। ਮੈਂ ਤੇ ਹਰ ਇੱਕ ਨੂੰ ਬੇਨਤੀ ਕਰੂੰਗਾ ਕਿ ਆਪਣੇ ਬੱਚੇ ਜ਼ਰੂਰ ਇਹਨਾਂ ਕਲਾਸਾਂ 'ਚ ਘਲਾਓ ਤੇ ਕਿਉਂ ਆਪਣਾ ਪਿਛੋਕੜ ਦਾ ਪਤਾ ਲੱਗ ਸਕੇ ਕਿ ਆਪਾਂ ਕਿੱਥੋਂ ਚੱਲੇ ਆ ਤੇ ਕਿੱਥੇ ਆਪਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਆਪਦੀ ਬੱਚੀ ਨੂੰ ਸਿੱਖ ਗੁਰਦੁਆਰਾ ਕਾਰਡਿਫ ਸਿੱਖੀ ਕੈਂਪ ਤੇ ਲੈ ਕੇ ਆਈ। ਇਹ ਇੱਥੇ ਹੋਰ ਥੋੜ੍ਹੇ ਮਹੀਨਿਆਂ ਬਾਅਦ ਹੀ ਸਿੱਖੀ ਕੈਂਪ ਕਰਵਾਇਆ ਜਾਂਦਾ, ਜਿੱਥੇ ਬੱਚੇ ਆਪਦੀ ਸੇਮ ਏਜ ਦੇ ਗਰੁੱਪ ਦੇ ਬੱਚਿਆਂ ਨਾਲ ਗੁਰਬਾਣੀ, ਹੋਰ ਗੁਰਮਤਿ ਵਿਚਾਰਾਂ, ਸਾਰੇ ਵਿਚਾਰ ਸਾਂਝੇ ਕਰਦੇ ਆ। ਬਹੁਤ ਵਧੀਆ ਉਪਰਾਲਾ ਗੁਰਦੁਆਰਾ ਸਾਹਿਬ ਵਾਲਿਆਂ ਦਾ। ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਆਪਦੇ ਬੱਚਿਆਂ ਨੂੰ ਇੱਥੇ ਲੈ ਕੇ ਆਓ, ਸਿੱਖੀ ਬਾਰੇ, ਗੁਰਮਤਿ, ਗੁਰਬਾਣੀ ਬਾਰੇ ਹੋਰ ਜਾਣ ਸਕਣ ਬੱਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੇ ਬੱਚਿਆਂ ਨੂੰ ਲੈ ਕੇ ਆਉਂਦੇ ਹਾਂ ਪਿਛਲੇ 2-3 ਸਾਲਾਂ ਤੋਂ ਕਾਰਡਿਫ ਗੁਰਦੁਆਰੇ। ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਆ, ਬੱਚਿਆਂ ਨੂੰ ਸਿੱਖੀ ਬਾਰੇ ਦੱਸਦੇ ਆ, ਇਨਫੋਰਮੇਸ਼ਨ ਦਿੰਦੇ ਆ ਤੇ ਬੱਚੇ ਵਧੀਆ ਸਿੱਖੀ ਵੱਲ ਜੁੜ ਰਹੇ ਆ। ਤੇ ਆਪਾਂ ਨੂੰ ਸਾਰਿਆਂ ਨੂੰ, ਸਿੱਖ ਕੌਮ ਨੂੰ, ਇਹ ਬੱਚਿਆਂ ਨੂੰ ਵੱਧ ਤੋਂ ਵੱਧ ਗੁਰਦੁਆਰੇ ਲਿਆਉਣਾ ਚਾਹੀਦਾ ਤੇ ਵਧੀਆ ਕੁਛ ਸਿੱਖਣ ਨੂੰ ਮਿਲਦੀਆਂ ਚੰਗੀਆਂ ਚੀਜ਼ਾਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਾਰੇ ਸਿੱਖਾਂ ਨੂੰ ਸਤਿ ਸ੍ਰੀ ਅਕਾਲ, ਸਾਰਿਆਂ ਨੂੰ, ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਕੈਂਪ ਤੇ ਲੈ ਕੇ ਆਏ ਹਾਂ ਬੱਚਿਆਂ ਨੂੰ, ਬਹੁਤ ਸੋਹਣਾ ਲੱਗਿਆ, ਬਹੁਤ ਚੰਗਾ ਲੱਗਿਆ। ਬੱਚੇ ਸਿੱਖਣ ਵਾਸਤੇ ਆਏ ਨੇ ਤੇ ਸਾਨੂੰ ਬੜਾ ਦਿਲ ਖੁਸ਼ ਹੋਇਆ ਸਾਡਾ ਬੱਚਿਆਂ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਗੁਰੂ ਘਰ 'ਚ ਸਿੱਖੀ ਕੈਂਪ ਲੱਗਦਾ, ਇਹਦੀ ਸਾਨੂੰ ਬਹੁਤ ਵਧੀਆ, ਬਹੁਤ ਜ਼ਿਆਦਾ ਖੁਸ਼ੀ ਹੈ ਅਤੇ ਬਹੁਤ ਵਧੀਆ ਸਾਨੂੰ ਲੱਗਿਆ ਵੀ ਇੱਥੇ ਬਾਹਰਲੇ ਮੁਲਕ ਦੇ ਵਿੱਚ ਬੱਚਿਆਂ ਨੂੰ ਸਿੱਖੀ ਬਾਰੇ ਇੰਨਾ ਕੁਛ ਦੱਸਿਆ ਜਾ ਰਿਹਾ। ਅਸੀਂ ਐਜ ਏ ਸਟੂਡੈਂਟ ਅਸੀਂ ਇੱਥੇ ਗੁਰੂ ਘਰ 'ਚ ਆਏ ਅਤੇ ਸਾਨੂੰ ਇੱਥੇ ਸੇਵਾ ਕਰਕੇ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ। ਅਤੇ ਅਸੀਂ ਇੱਥੇ ਸੇਵਾ ਕਰ ਹਰ ਜਦੋਂ ਵੀ ਸਾਨੂੰ ਮੌਕਾ ਮਿਲਦਾ, ਅਸੀਂ ਇੱਥੇ ਸੇਵਾ ਕਰਨ ਵਾਸਤੇ ਪਹੁੰਚਦੇ ਹਾਂ। ਅਤੇ ਆਪਣੇ ਗੁਰੂ ਘਰ ਦਾ ਸਾਨੂੰ ਮੈਨੇਜਮੈਂਟ ਬਹੁਤ ਵਧੀਆ, ਜੋ ਬੱਚਿਆਂ ਨੂੰ ਸਿੱਖੀ ਬਾਰੇ ਦੱਸ ਰਹੇ ਆ। ਅੱਜ ਦੇ ਟਾਈਮ ਦੇ ਵਿੱਚ ਬਹੁਤ ਹੀ ਬੱਚੇ ਜੋ ਸਿੱਖੀ ਤੋਂ ਦੂਰ ਹੋ ਰਹੇ ਆ। ਇਹਦੇ ਵਿੱਚ ਮੈਂ ਖੁਦ ਕਹਿ ਰਿਹਾ ਵੀ ਮੈਂ ਆਪਣੇ ਆਪ ਨੂੰ ਵੀ ਗਿਣ ਰਿਹਾ ਵੀ ਅੱਜ ਦੇ ਟਾਈਮ 'ਚ ਸਿੱਖੀ ਤੋਂ ਦੂਰ ਹੋ ਰਹੇ ਹਾਂ, ਪਰ ਇਸ ਗੁਰੂ ਘਰ 'ਚ ਮੈਨੂੰ ਦੇਖ ਕੇ ਲੱਗਿਆ ਵੀ ਹਾਂ, ਇਹ ਪੂਰਾ ਇੰਡੀਆ ਦਾ ਮਾਹੌਲ ਇੱਥੇ ਹੈ। ਬਹੁਤ ਬੱਚੇ ਅੱਜ ਦੇ ਮਤਲਬ ਬਹੁਤ ਬੱਚੇ ਆਪਣੇ ਗੁਰੂ ਘਰ ਨਾਲ ਜੁੜ ਰਹੇ ਆ। ਬਹੁਤ ਹੀ ਚੀਜ਼ ਤੁਹਾਨੂੰ ਵਧੀਆ ਲੱਗਿਆ। ਸੋ ਸਾਰਿਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਆਪਦੇ ਬੱਚਿਆਂ ਨੂੰ ਇੱਥੇ ਲੈ ਕੇ ਆਉਣ ਤੇ ਵੱਧ ਤੋਂ ਵੱਧ ਸੰਗਤ ਗੁਰੂ ਘਰ ਨੂੰ ਜੁੜਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਇੱਥੇ ਕਾਰਡਿਫ ਦੇ ਵਿੱਚ, ਸਿੱਖ ਗੁਰਦੁਆਰਾ ਕਾਰਡਿਫ ਦੇ ਵਿੱਚ ਅਸੀਂ ਕੈਂਪ ਕਰ ਰਹੇ ਬੱਚਿਆਂ ਦਾ ਤੇ ਸਾਡੇ ਕੋਲ ਬਹੁਤ ਜ਼ਿਆਦਾ ਬੱਚੇ ਪਹੁੰਚੇ ਹੋਏ ਆ। ਅਸੀਂ ਕਾਫੀ ਸਾਲਾਂ ਤੋਂ ਇੱਥੇ ਕੈਂਪ ਕਰ ਰਹੇ ਹਾਂ ਤੇ ਹੋਰ ਵੀ ਬੱਚੇ ਆਉਂਦੇ ਆ। ਅੱਜ ਵੀ ਬਹੁਤ ਆਏ ਬੱਚੇ ਸਾਡੇ ਕੋਲ, 5 ਸਾਲ ਦੇ ਉੱਪਰ ਬੱਚੇ ਕਾਫੀ ਆਏ ਆ ਤੇ ਉਹ ਕੈਂਪ ਦੇ ਵਿੱਚੋਂ ਬੱਚੇ ਬਹੁਤ ਜ਼ਿਆਦਾ ਲਰਨ ਵੀ ਕਰਦੇ ਆ। ਤੇ ਉਹ ਇਸੇ ਕਰਕੇ ਹੀ ਕੈਂਪ ਕਰਵਾਇਆ ਜਾਂਦਾ ਤਾਂ ਜੋ ਵੱਧ ਤੋਂ ਵੱਧ ਲਰਨ ਕਰਨ, ਜਦੋਂ ਯੂਨੀਵਰਸਿਟੀ, ਕਾਲਜ ਦੇ ਵਿੱਚ, ਸਕੂਲ ਦੇ ਵਿੱਚ ਜਾਣ ਤਾਂ ਉਹ ਆਪਣੇ ਸਿੱਖ ਧਰਮ ਵੱਲੋਂ ਨੌਲੇਜ ਦੇ ਸਕਣ। ਉਹਨਾਂ ਨੂੰ ਕੋਈ ਫਨ ਵੇ ਨਾਲ ਉਹਨਾਂ ਨਾਲ ਕੋਈ ਗੱਲ ਨਾ ਕਰੇ, ਉਹਨਾਂ ਨੂੰ ਨੌਲੇਜ ਉਹਨਾਂ ਨੂੰ ਵੱਧ ਤੋਂ ਵੱਧ ਦਿੱਤੀ ਜਾਏ ਤਾਂ ਜੋ ਸਾਡਾ ਜਿਹੜਾ ਸਿੱਖ ਧਰਮ ਦਾ ਸਾਰਿਆਂ ਨੂੰ ਹੀ ਪਤਾ ਲੱਗ ਸਕੇ। ਤੇ ਬਸ ਮੇਨ ਇਹੋ ਹੀ ਹੈਗਾ। ਤੇ ਸਾਰੇ ਜਗਤ ਨੂੰ, ਹੋਰ ਵੀ ਸਾਰੇ ਜਿੰਨੇ ਵੀ ਸੁਣਦੇ ਪਰਿਵਾਰ, ਉਹਨਾਂ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਤੁਹਾਡੇ ਅਰਾਊਂਡ ਹਰ ਕਿਤੇ ਲੱਗਦੇ ਆ ਸਿੱਖੀ ਕੈਂਪ, ਤੇ ਜਿੱਥੇ ਵੀ ਤੁਹਾਨੂੰ ਮੌਕਾ ਮਿਲਦਾ ਆਪਣੇ ਬੱਚੇ ਲੈ ਕੇ ਜਾਓ, ਘਰ ਵਿੱਚ ਦਿਓ ਉਹਨਾਂ ਨੂੰ ਕੈਂਪਾਂ ਦੇ ਵਿੱਚ ਜੋ ਸ਼ਿਕਸ਼ਾ ਮਿਲਦੀ ਹੈ, ਕਿਉਂਕਿ ਹਰ ਕੈਂਪ ਦੇ ਵਿੱਚ ਇਹੋ ਹੀ ਉਹਨਾਂ ਦਾ ਮੋਟਿਵ ਹੁੰਦਾ ਕਿ ਸਾਡੇ ਬੱਚੇ ਨੂੰ ਨੌਲੇਜ ਆਵੇ, ਸਿੱਖ ਧਰਮ ਦੀ ਨੌਲੇਜ ਆਵੇ ਤੇ ਵੱਧ ਤੋਂ ਵੱਧ ਇਤਿਹਾਸ ਤੋਂ ਜਾਣੂ ਹੋਣ। ਤੇ ਸਾਰੇ ਪਰਿਵਾਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਸ਼ਿਕਸ਼ਾ ਦਿਓ ਤੇ ਉਹਨਾਂ ਨੂੰ ਦਿੱਤੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਇੱਕ ਜੀ ਬੇਨਤੀ ਆ ਸਭ ਨੂੰ, ਜੋ ਆਪਣੇ ਇੱਥੇ ਗੁਰੂ ਘਰ ਹੈਗਾ ਕਾਰਡਿਫ ਅੰਦਰ, ਇੱਥੇ ਜਿਹੜਾ ਆਪਣਾ ਉਪਰਾਲਾ ਹੁੰਦਾ ਬੱਚਿਆਂ ਨੂੰ ਸਿੱਖੀ ਨਾਲ ਜੋੜਨ ਦਾ, ਮੈਂ ਹਰ ਕਿਸੇ ਨੂੰ ਬੇਨਤੀ ਕਰਨਾ ਕਿ ਹਰ ਗੁਰਦੁਆਰੇ ਇਹ ਉਪਰਾਲਾ ਹੋਣਾ ਚਾਹੀਦਾ, ਬੱਚਿਆਂ ਨੂੰ ਸਿੱਖੀ ਨਾਲ ਜੋੜੋ। ਤੇ ਮੈਂ ਬਹੁਤ ਟਾਈਮ ਤੋਂ ਇੱਥੇ ਸੇਵਾ ਕਰ ਰਿਹਾ। ਮੈਂ ਇੱਥੇ ਹੁੰਦੇ ਨੇ ਉਪਰਾਲੇ, ਹਰ ਮਹੀਨੇ ਸਿੱਖੀ ਕੈਂਪ ਹੁੰਦਾ ਤੇ ਬਹੁਤ ਅੱਛਾ ਲੱਗਦਾ। ਤੇ ਕਿਉਂਕਿ ਉੱਥੇ ਆਪਣਾ ਸ਼ਬਦ ਹੁੰਦੇ ਨੇ, ਕਥਾ ਹੁੰਦੀ ਹੈ, ਬੱਚੇ ਨੂੰ ਨਹੀਂ ਪਤਾ ਲੱਗਦਾ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਤੇ ਬੱਚੇ ਨੂੰ ਪਤਾ ਲੱਗਣਾ ਚਾਹੀਦਾ ਕਿ ਕੀਰਤਨ ਹੋ ਰਿਹਾ ਜਾਂ ਕਥਾ ਹੋ ਰਹੀ ਹੈ। ਤੇ ਸਿੱਖੀ ਕੈਂਪ ਹਰ ਗੁਰੂ ਘਰ ਹੋਣੇ ਚਾਹੀਦੇ ਨੇ ਤੇ ਬੱਚੇ ਨੂੰ ਸਿੱਖੀ ਨਾਲ ਜੋੜਨਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ ਸਿੱਖੀ ਬਾਰੇ ਕੁਛ ਨਹੀਂ ਪਤਾ ਕਿ ਕੀ ਹੈ, ਕੀ ਨਹੀਂ ਹੈ। ਸੇਵਾ ਨਾਲ ਬੱਚੇ ਨੂੰ ਜੋੜੋ, ਲੰਗਰ ਦੀ ਹੋ ਗਈ, ਜੂਠੇ ਭਾਂਡਿਆਂ ਦੀ ਹੋ ਗਈ। ਤੇ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਜੀ ਸਭ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਨੂੰ ਬੇਨਤੀ ਹੈ ਕਿ ਗੁਰਦੁਆਰਾ ਸਾਹਿਬ, ਸਿੱਖ ਗੁਰਦੁਆਰਾ ਕਾਰਡਿਫ ਵਿਖੇ ਅੱਜ ਬੱਚਿਆਂ ਦਾ ਕੈਂਪ ਲੱਗਿਆ ਹੈ। ਸੋ ਇਹ ਸਾਡੀ ਆਉਣ ਵਾਲੀ ਜਨਰੇਸ਼ਨ ਵਾਸਤੇ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਇਹਨਾਂ ਬੱਚਿਆਂ ਨੇ ਅੱਗੇ ਆ ਕੇ ਇਹਨਾਂ ਗੁਰਦੁਆਰਾ ਸਾਹਿਬ ਨੂੰ ਸੰਭਾਲਣਾ ਹੈ। ਕਮੇਟੀਆਂ ਦੀ ਜੋ ਹੈ ਉਹਨਾਂ 'ਚ ਇਹਨਾਂ ਨੇ ਅਗਵਾਈ ਕਰਨੀ ਹੈ, ਸੰਗਤ ਦੀ ਅਗਵਾਈ ਕਰਨੀ ਹੈ। ਤੇ ਸੰਗਤ ਵਿੱਚ ਵੀ ਜਿਹੜੇ ਗੁਰਸਿੱਖ ਹਨ, ਗੁਰਸਿੱਖ ਫੈਮਲੀਆਂ ਹਨ, ਉਹਨਾਂ ਨੇ ਅੱਗੇ ਆ ਕੇ ਗੁਰਦੁਆਰਾ ਸਾਹਿਬ ਦੀ ਸੇਵਾ ਕਰਨੀ ਹੈ। ਤਾਂ ਉਹਨਾਂ ਨੂੰ ਆਪਣਾ ਜੋ ਗੁਰੂ ਸਾਹਿਬ ਦਾ ਲਾਸ਼ਾਨੀ ਇਤਿਹਾਸ ਹੈ, ਸਾਡਾ ਕੀਮਤੀ ਇਤਿਹਾਸ ਹੈ, ਉਸ ਬਾਰੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਹੈ। ਅਤੇ ਸਾਨੂੰ ਕਈ ਵਾਰ ਗੁਰਦੁਆਰਾ ਸਾਹਿਬ ਆ ਕੇ ਪਤਾ ਨਹੀਂ ਚੱਲਦਾ ਦੀਵਾਨ ਵਿੱਚ, ਕਿਉਂਕਿ ਬੱਚਿਆਂ ਨੂੰ ਉਹ ਲੈਂਗੁਏਜ ਦਾ ਨਹੀਂ ਪਤਾ। ਇੱਥੇ ਬੱਚੇ ਆ ਕੇ ਆਪਣੇ ਸਵਾਲ ਜਵਾਬ ਕਰਦੇ ਹਨ, ਜੋ ਉਹਨਾਂ ਦੇ ਮਨ ਦੀ ਭਾਵਨਾਵਾਂ ਹੈਗੀਆਂ, ਉਹਨਾਂ ਨੂੰ ਉਹਨਾਂ ਦਾ ਆਨਸਰ ਮਿਲਦਾ ਹੈ। ਸੋ ਕਿਰਪਾ ਕਰਕੇ ਇਹਨਾਂ ਕੈਂਪਾਂ ਦਾ ਉਪਰਾਲਾ ਕਰੀਏ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। We parents group Sangat at Gurdwara, Sikh Gurdwara, Cardiff, Pearl Street. We started doing the Sikhi camps from 2021 during Prakash Purab of Guru Nanak Patshah. Basically ਸਾਡਾ ਇਹ ਆਬਜੈਕਟਿਵ ਸੀ, ਜਿਹੜੇ ਬੱਚੇ ਸਿੱਖੀ ਤੋਂ ਦੂਰ ਹੋ ਰਹੇ ਹਨ ਜਾਂ ਪੇਰੈਂਟਸ ਕੋਲ ਟਾਈਮ ਨਹੀਂ ਹੈਗਾ ਬੱਚਿਆਂ ਨੂੰ ਸਿੱਖੀ ਬਾਰੇ ਦੱਸਣਾ, so it's like doing a crash course. ਸਿੱਖੀ ਕੈਂਪ ਵਿੱਚ ਬੱਚੇ ਆ ਕੇ ਗੁਰੂ ਸਾਹਿਬ ਬਾਰੇ, ਸਾਡੀ ਸਿੱਖੀ ਦੀ ਟੀਚਿੰਗਸ ਬਾਰੇ, ਸਿੱਖ ਹਿਸਟਰੀ ਤੋਂ ਜੁੜ ਸਕਦੇ ਹੈ ਇਨ ਕ੍ਰੈਸ਼ ਕੋਰਸਸ। ਇੱਕ ਅਰਾਊਂਡ 3 ਟੂ 4 ਆਵਰਸ ਸਾਡਾ ਕੈਂਪ ਹੁੰਦਾ ਹੈ, ਜਿਹਦੇ ਵਿੱਚ ਡਿਫਰੈਂਟ ਐਕਟੀਵਿਟੀਜ਼ ਹੁੰਦੀ ਹੈ, ਇੰਟਰੈਕਟਿਵ ਵੇਜ਼ ਵਿੱਚ, ਜਿੱਦਾਂ ਬੱਚਿਆਂ ਨਾਲ ਅਸੀਂ ਬੱਚਿਆਂ ਨੂੰ ਸਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਆਪੇ ਵੀ ਅਸੀਂ ਟੀਚਰਸ ਵੀ ਸਿੱਖਦੇ ਹਾਂ ਬੱਚਿਆਂ ਨਾਲ। ਔਰ ਇਸ ਤਰ੍ਹਾਂ ਬੱਚੇ ਜਲਦੀ ਜੁੜਦੇ ਹੈ because they know this is nice and exciting way. They get some treaties in return to keep going with the excitement. So it's nice. I will be very thankful to the Gurdwara committee, ਉਹਨਾਂ ਦੇ ਸਹਿਯੋਗ ਨਾਲ ਔਰ ਸਾਡੇ ਵੋਲੰਟੀਅਰ ਸੇਵਾਦਾਰਾਂ ਦੀ ਸਾਰਿਆਂ ਦੀ ਹੀ ਪ੍ਰਯਾਸ ਨਾਲ, ਸਾਰਿਆਂ ਦੇ ਐਫਰਟਸ ਨਾਲ ਹੀ ਇਹ ਪੋਸੀਬਲ ਹੋ ਰਿਹਾ ਹੈ। ਸੋ 2021 ਤੋਂ regular we have done almost 10 to 11 or more Sikhi camps. Mostly we try to do on the Vaisakhi, then Guru Nanak Patshah's Gurpurab and Guru Gobind Singh Ji's Gurpurab. So we try to cover as much as topics related to Sikhi, Gurbani and Sikhi Prachar. So that's our main objective, ਕਿ ਛੋਟੇ ਬੱਚੇ ਸਿੱਖੀ ਨਾਲ ਜੁੜਨ, ਉਹਨਾਂ ਨੂੰ ਇੰਟਰਸਟਿੰਗ ਲੱਗੇ ਗੁਰਦੁਆਰਾ ਆਣਾ ਐਂਡ ਸਿੱਖਣਾ। Thank you so much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
So, Angad Singh and Jaivi Singh, what did you learn from Sikhi camp today?
So today we were learning about the four Char
Zade?
Zade and about how they helped us, how they did not quit Sikh.
Yeah, they did not quit Sikhi. And about Guru?
Guru Gobind Singh Ji, the 10th Guru.
Yeah, you learned about him. What did you like the most about him?
What I like the most about them is that they didn't give up for Sikhi. They still fought for us and never gave up.
They never give the Sikhi and they fought for us.
Yeah.
And JV Singh, what do you think about the Sikhi camp today?
It's really fun, awesome. Two of the kids Was dead from the walls brick. Then the two died from the battle.
That's Just Chote Sahibzade you're talking.
Yeah. Yeah.
Chote Sahibzade, Baba. Can you tell me the names of the Sahibzade you learned today?
So the one who was in the war.
Tell me the names of the Sahibzade first.
The one
Baba Ajit Singh Ji, Baba Jujhar Singh Ji, Baba Zorawar Singh Ji, Baba Fateh Singh Ji.
What happened to the little youngest Sahibzade?
So they wouldn't even cut their hair, wouldn't change their religion. So decided They were in a war brick, like
Them then? They were bricked alive?
They were like in a box of bricks, and then they couldn't breathe, and it crushed down, and they hear them breathing, so they murdered them.
Yeah, so that's how they got Shaheedi. So we learned they never gave up the religion, they never gave up for the faith. That's how what we learned from the Chote Sahibzade, right?
And the
What Sahibzade, the oldest?
The others, Baba Ajit Singh Ji and Baba Jujhar Singh Ji, they died by war because they didn't give up, and one of them died from the arrows, and the other one died by sword and arrows.
In the battle.
In the battle.
Okay, thank you so much.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। In the Sikhi camp of January 2025, I've learned about Bibi Sharan Kaur and many more brave Sikhs that fought in wars and everything.
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। I enjoyed what learning about Guru Gobind Singh Ji at Sikhi Sidak camp and the Char Sahibzade. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shri Guru Gobind Singh was born in 1666. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਸਾਹਿਬ ਵਿੱਚ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਸੀ, ਜੋ ਅਸੀਂ ਸਿੱਖੀ ਸਿਦਕ ਕੈਂਪ ਲਗਾਇਆ। ਇਹਦੇ ਵਿੱਚ ਅਸੀਂ ਸਾਰਿਆਂ ਨੇ ਬੱਚਿਆਂ ਨੂੰ ਕੋਸ਼ਿਸ਼ ਕੀਤੀ ਹੈ ਕਿ ਅਸੀਂ ਆਪਣੇ ਸਿੱਖੀ ਸਿਧਾਂਤਾਂ ਬਾਰੇ ਦੱਸ ਸਕੀਏ ਅਤੇ ਕਿਸ ਤਰ੍ਹਾਂ ਸਾਡੇ ਗੁਰਸਿੱਖ ਸ਼ਹੀਦਾਂ ਨੇ, ਗੁਰੂ ਸਾਹਿਬ ਸਾਹਿਬਜ਼ਾਦਿਆਂ ਨੇ ਸਾਡੇ ਕੌਮ ਲਈ ਇਹ ਕੁਰਬਾਨੀਆਂ ਕਰਕੇ ਸਾਨੂੰ ਇਹ ਸਿੱਖੀ ਬਖਸ਼ੀ ਹੈ ਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਇਹਨਾਂ ਬੱਚਿਆਂ ਨੂੰ ਸਮਝਾ ਸਕੀਏ ਕਿ ਸਿੱਖੀ ਮਾਰਗ ਦੇ ਉੱਤੇ ਚੱਲਣ ਦੇ ਲਈ ਸਾਨੂੰ ਕਿਸ ਤਰ੍ਹਾਂ ਗੁਰਬਾਣੀ ਦੇ ਨਾਲ ਜੁੜਨਾ ਜ਼ਰੂਰੀ ਹੈ, ਕਿਸ ਤਰ੍ਹਾਂ ਸਾਨੂੰ ਸਾਡੀ ਹਿਸਟਰੀ ਬਾਰੇ ਪਤਾ ਹੋਣਾ ਚਾਹੀਦਾ ਹੈ, ਕਿਸ ਤਰ੍ਹਾਂ ਹਿਸਟਰੀ ਸਾਨੂੰ ਪਤਾ ਹੋਏਗੀ, ਗੁਰਬਾਣੀ ਸਾਨੂੰ ਪਤਾ ਹੋਏਗੀ, ਇਹ ਸਾਨੂੰ ਗੁਰੂ ਦੇ ਨਾਲ ਪਿਆਰ ਜੋੜਨ ਦੇ ਵਿੱਚ ਹੈਲਪ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Hill Singh, Sahibpreet Singh.
ਤੇ ਮੈਂ ਲਰਨ ਕਰਤਾ ਵੀ ਮੈਂ ਵੀ ਗੁਰੂ ਗੋਬਿੰਦ ਸਿੰਘ ਜੀ ਤੇ ਚਾਰ ਸਾਹਿਬਜ਼ਾਦੇ ਉਹ ਬੈਟਲ 'ਚ ਸੀਗਾ ਤੇ ਫਿਰ ਮਾਰਟਰਡ ਸੀਗਾ। ਹਾਂਜੀ।
ਇਸ ਕੈਂਪ ਦੇ ਵਿੱਚੋਂ ਕੀ ਸਿੱਖਿਆ, ਕੀ ਲਰਨ ਕੀਤਾ?
ਇਹ ਕੈਂਪ 'ਚ ਸਿੱਖੇ ਵੀ respect God. Respect God and remember him.
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਕਿਰਪਾ ਸਦਕਾ ਔਰ ਸਮੁੱਚੀਆਂ ਹੀ ਸੰਗਤਾਂ ਦੇ ਸਹਿਯੋਗ ਨਾਲ, ਗੁਰਦੁਆਰਾ ਸਾਹਿਬ ਦੇ ਸਹਿਯੋਗ ਨਾਲ ਜਿਹੜਾ ਲਗਭਗ ਅਸੀਂ 2021 ਤੋਂ ਜਿਹੜੇ ਬੱਚਿਆਂ ਦੇ ਸਿੱਖੀ ਸਿਦਕ ਕੈਂਪ ਜਿਹੜੇ ਉਹ ਸ਼ੁਰੂ ਕੀਤੇ ਨੇ, ਔਰ ਜਿਨ੍ਹਾਂ ਦਾ ਖਾਸ ਮੰਤਵ ਇਹ ਹੈ ਕਿ ਸਾਡੀ ਜੋ ਅਗਲੀ ਪਨੀਰੀ ਹੈ ਜਿਹੜੀ, ਉਹ ਇੱਥੇ ਵਿਦੇਸ਼ਾਂ ਦੀ ਧਰਤੀ ਵਿੱਚ ਰਹਿ ਕੇ ਵੀ ਜਿਹੜਾ ਉਹ ਆਪਣੇ ਵਿਰਸੇ ਨਾਲ, ਗੁਰੂ ਸਾਹਿਬਾਨਾਂ ਦੇ ਇਤਿਹਾਸ ਨਾਲ, ਗੁਰਬਾਣੀ ਦੇ ਉਪਦੇਸ਼ ਨਾਲ ਜਿਹੜਾ ਉਹ ਜੁੜ ਸਕਣ, ਤਾਂ ਕਿ ਸਤਿਗੁਰਾਂ ਦੀਆਂ ਸਿੱਖਿਆਵਾਂ ਨੂੰ, ਗੁਰਬਾਣੀ ਦੇ ਉਪਦੇਸ਼ ਨੂੰ ਆਪਣੇ ਜੀਵਨ ਦੇ ਵਿੱਚ ਜਿਹੜਾ ਉਹ ਕਮਾ ਕੇ ਜਿਹੜਾ ਉਹ ਇੱਕ ਚੰਗੇ ਇਨਸਾਨ ਬਣ ਸਕਣ, ਔਰ ਜੋ ਸਿੱਖੀ ਦੀ ਮਹਿਕ ਆ ਉਹ ਜਿਹੜਾ ਸਤਿਗੁਰਾਂ ਦੀ ਬਖਸ਼ੀ ਹੋਈ ਜਿਹੜਾ ਸਰੂਪ ਵਿੱਚ ਰਹਿ ਕੇ ਜਿਹੜਾ ਉਹ ਦੇਸ਼ਾਂ ਔਰ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਫੈਲਾ ਸਕਣ, ਚੰਗੀਆਂ ਆਪਣੇ ਜੌਬਸ 'ਤੇ ਵੀ ਜਾਣ, ਚੰਗੇ ਪ੍ਰਬੰਧਾਂ ਵਿੱਚ ਵੀ ਆਉਣ। ਸੋ ਇਹੀ ਸਾਡਾ ਮਕਸਦ ਹੈ। ਔਰ ਅਸੀਂ ਕੈਂਪਾਂ ਦੇ ਵਿੱਚ ਜਿਹੜਾ ਬੱਚਿਆਂ ਨੂੰ ਕੋਸ਼ਿਸ਼ ਕਰਦੇ ਹਾਂ, ਜੋ ਇੱਥੇ ਸਾਰੇ ਸੇਵਾਦਾਰ, ਸੰਗਤ, ਜਿਹੜੇ ਟੀਚਰ ਸਾਹਿਬਾਨ ਹੁੰਦੇ ਨੇ, ਕਿ ਬੱਚਿਆਂ ਨੂੰ ਜਿਹੜਾ ਅਸੀਂ ਜਿਹੜੀਆਂ ਸਾਡੀਆਂ ਬੇਸਿਕ ਜਿਹੜੀਆਂ ਉਹ ਗੱਲਾਂ ਸਿੱਖੀ ਦੀਆਂ, ਸਾਡੇ ਇਤਿਹਾਸ ਦੀਆਂ, ਗੁਰਬਾਣੀ ਦੀਆਂ, ਸਾਡੇ ਸ਼ਹੀਦ ਸਿੰਘ ਸਿੰਘਣੀਆਂ, ਗੁਰੂ ਸਾਹਿਬਾਨਾਂ ਜੀ ਦੇ ਜੀਵਨ ਬਾਰੇ 'ਚ ਜਿਹੜਾ ਉਹ ਅਸੀਂ ਬੱਚਿਆਂ ਨੂੰ ਜਿਹੜਾ ਪੰਜਾਬੀ ਦੇ ਵਿੱਚ ਵੀ ਔਰ ਇੰਗਲਿਸ਼ ਦੇ ਵਿੱਚ ਵੀ, ਕਿਉਂਕਿ ਬੱਚਿਆਂ ਦਾ ਲੈਂਗੁਏਜ ਬੈਰੀਅਰ ਵੀ ਜਿਹੜਾ ਵੀ ਕੋਈ ਪ੍ਰੋਬਲਮ ਨਾ ਆਵੇ, ਸੋ ਬੱਚਿਆਂ ਨੂੰ ਵੱਧ ਤੋਂ ਵੱਧ ਅਸੀਂ ਦੱਸਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਬੱਚਿਆਂ ਦੇ ਜਿਹੜੇ ਨੇ ਉਹ ਕੁਇਜ਼ ਕਰਵਾਏ ਜਾਂਦੇ, ਮੁਕਾਬਲੇ ਕਰਵਾਏ ਜਾਂਦੇ ਨੇ, ਬੱਚਿਆਂ ਨੂੰ ਫਿਜ਼ੀਕਲ ਐਕਟੀਵਿਟੀਜ਼ ਕਰਵਾਉਣ ਦਾ ਯਤਨ ਕੀਤਾ ਜਾਂਦਾ। ਸੋ ਸਤਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਹੀ ਜਿਹੜਾ ਉਹ ਗੁਰੂ ਸਾਹਿਬ ਜੀ ਦੀ ਕਿਰਪਾ ਔਰ ਸੰਗਤਾਂ ਦੇ ਸਹਿਯੋਗ ਨਾਲ ਜਿਹੜਾ ਇਹ ਸਾਡੇ ਜੋ ਉਪਰਾਲੇ ਜਾਰੀ ਰਹਿਣ, ਤਾਂ ਕਿ ਸਾਡੇ ਬੱਚੇ ਜਿਹੜੇ ਨੇ ਉਹ ਸਿੱਖੀ ਨਾਲ ਜੁੜ ਸਕਣ ਜੀ। ਵਾਹਿਗੁਰੂ ਜੀ ਕਾ ਖਾਲਸਾ।
ਪਰਮਪ੍ਰੀਤ ਸਿੰਘ ਜੀ, ਅਖੀਰ ਦੇ ਵਿੱਚ ਸਮੁੱਚੀ ਕੌਮ ਨੂੰ, ਆਪਣੇ ਭਾਈਚਾਰੇ ਨੂੰ ਕੀ ਸੁਨੇਹਾ ਕੀ ਦਿਓਗੇ ਤੁਸੀਂ?
ਹਾਂਜੀ, ਅਸੀਂ ਇਹੀ ਬੇਨਤੀ ਕਰਾਂਗੇ ਕਿ ਐਸੇ ਜਿਹੜੇ ਉਪਰਾਲੇ ਨੇ ਉਹ ਸਾਨੂੰ ਹਰ ਜਗ੍ਹਾ 'ਤੇ ਜਿਹੜੇ ਆਰੰਭਣੇ ਚਾਹੀਦੇ ਨੇ। ਇਹਦੇ 'ਚ ਕੋਈ ਸ਼ੱਕ ਨਹੀਂ ਆ ਕਿ ਅਸੀਂ ਸਾਰੇ ਜਿਹੜੇ ਨੇ ਆਪਣੇ ਬੜੇ ਮਸਰੂਫ ਆ, ਹਰ ਕਿਸੇ ਦੀ ਜਿਹੜੀ ਉਹ ਜ਼ਿੰਦਗੀ 'ਚ ਭੱਜ ਦੌੜ ਆ, ਪਰ ਕਿਤੇ ਨਾ ਕਿਤੇ ਇਹ ਉਪਰਾਲੇ ਸਾਨੂੰ ਕਰਨੇ ਪੈਣਗੇ। ਕੌਮੀ ਤੌਰ 'ਤੇ ਜਿਹੜਾ ਸਾਨੂੰ ਸਾਰਿਆਂ ਨੂੰ ਇਸ ਚੀਜ਼ ਦੇ ਬਾਰੇ 'ਚ ਸੋਚਣਾ ਪਏਗਾ। ਇੱਥੇ ਅਸੀਂ ਜਿੱਥੇ ਕਿਤੇ ਵੀ ਜਿਸ ਵੀ ਮੁਲਕ 'ਚ ਬੈਠੇ ਹਾਂ, ਅਸੀਂ ਉੱਥੇ ਜਿਹੜਾ ਵਾ ਉਹ ਇੱਕ ਦੂਜੇ ਕੋਲੋਂ ਸਿੱਖੀਏ, ਐਸੇ ਉਪਰਾਲੇ ਕਰੀਏ ਤਾਂ ਕਿ ਅਸੀਂ ਕੌਮੀ ਰੂਪ ਦੇ ਵਿੱਚ ਜਿਹੜਾ ਉਹ ਅਸੀਂ ਸਾਰੇ ਰਲ ਮਿਲ ਕੇ ਅੱਗੇ ਵਧ ਸਕੀਏ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਵੀਰ ਸਿੰਘ ਹੈ ਤੇ ਮੈਂ ਬਹੁਤ ਸਾਲਾਂ ਤੋਂ ਇਹ ਕੈਂਪ ਅਟੈਂਡ ਕਰ ਰਿਹਾ ਹਾਂ ਅਤੇ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਵੀ ਇਸ ਕੈਂਪ 'ਚ ਜ਼ਰੂਰ ਆਉਣਾ ਚਾਹੀਦਾ ਹੈ, ਕਿਉਂਕਿ ਇੱਥੇ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ। ਅਤੇ ਮੇਰੀ ਬੇਨਤੀ ਹੈ ਸਾਰੇ ਪਰਿਵਾਰਾਂ ਨੂੰ ਕਿ ਆਪਣੇ ਬੱਚਿਆਂ ਨੂੰ ਇਸ ਕੈਂਪ ਵਿੱਚ ਜ਼ਰੂਰ ਲੈ ਕੇ ਆਉਣ, ਤਾਂ ਕਿ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਹੋਰ ਗੁਰੂ ਸਾਹਿਬਾਂ ਬਾਰੇ ਜਾਣ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Khalsa, Waheguru Ji Ki Fateh. My name is Sukhmani Kaur and I've been attending this camp for 5 years now. And in each camp we learn about Gurbani and our Sikh history. In this camp today we learn about Sikh warriors from the past and what they did. And that's what I learned in this camp today.
Khalsa, Waheguru Ji Ki Fateh. My name is Manit Singh and I'm 13 years old. I've been attending Sikhi Sidak Camp of Cardiff for about 2 years now. I find it very informative and fun to learn. They give you a bunch of activities like quizzes and games like archery. There's lots of prizes to earn, and I think the whole experience is very informative. You learn a lot about Sikhism, the Char Sahibzade, the Panj Pyare, things that like revolve around Sikhism, and yeah, I find it very nice.
Khalsa, Waheguru Ji Ki Fateh. My name is Narinder Singh and I'm 15 years old. I've been attending this Sikhi camp in Cardiff for a couple of years now, and I've been learning plenty of stuff about Sikh history. Today I learned about Char Sahibzade and Shri Guru Gobind Singh Ji and the history and why we should learn. It's very important to learn about Sikh history, as you know your ancestors and what happened. And Waheguru Ji Ka Khalsa, Waheguru Ji Ki Fateh.
Deep and this is the Sikhi camp. We'd like you to join us. It's fun and you can learn a lot of stuff and there's prizes and money you can win. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। My name is Rasanj Kaur and I've really enjoyed the Sikhi camp today. I have learned lots of new things such as Sikh warriors, and I would really like for more people to come to the Sikhi camp and take part. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Khalsa, Waheguru ji Ki Fateh. My name is Harsimrat Singh and I've been attending these Sikhi camps for a few years. I've been learning lots of Sikh history. For example, today we learn about Char Sahibzade and Guru Gobind Singh Ji. I find this information very useful because it helps me bond with Waheguru. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Khalsa, Waheguru Ji Ki Fateh. My name is Amrit Singh and this is Sikh camp, which is very fun. Every Sikh camp we learn new things and it's the best so far. You win prizes, money, and you can do shabads too if you want. Make sure, hopefully this goes out to America, Canada, everywhere. And make sure you come to Sikh Gurdwara Cardiff and attend Sikh camp. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
My name is Jeevandeep Singh. I'm 8 years old and I've attended the Sikhi camp at Cardiff Gurdwara Sahib. I learned a lot about Char Sahibzade and Guru Gobind Singh Ji.
And a lot about Sikh history. And we like every camp we play games like gatka, archery, and those things. And we do questions. And I think it's very good for like the history of Sikhism. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru ji Ki Fateh. My name is Prabhjot Kaur and I love coming to the Sikhi camps because I learn a lot about our history and I've been coming to Sikhi camps a lot. Waheguru ji ਕਾ ਖਾਲਸਾ, ਵਾਹਿਗੁਰੂ
Waheguru ji Ki Fateh. My name is Arlene Kaur and I really like the Sikhi camp. I want other people to come to the Sikhi camp, Cardiff Gurdwara. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Khalsa, Waheguru ji Ki Fateh. My name is Rajveer Singh and I enjoyed Sikhi camp a lot. I want to inspire people to do Sikhi camp. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ
Khalsa, Waheguru ji Ki Fateh. I'm in Sikhi camp and I enjoyed it. It was a good learning experience. I think it was good that we did fun stuff and learned too. That is a good balance. Thank you.
Khalsa, Waheguru ji Ki Fateh. I have learned a lot about the Sikh history and it was a fun experience and I also enjoyed archery.
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। My name is Hardaya Singh Roth and Guru Gobind Singh Ji was born in Patna Sahib. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪ੍ਰਭਜੋਤ ਸਿੰਘ ਹੈ। ਮੈਨੂੰ ਸਿੱਖੀ ਕੈਂਪ ਬੜਾ ਪਸੰਦ ਆਇਆ and I love Sikhi camp to go and I was so happy. Khalsa, Waheguru ji Ki Fateh.
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਿੱਖ ਚੈਨਲ ਦੀ ਟੀਮ ਸਿੱਖ ਗੁਰਦੁਆਰਾ ਕਾਰਡਿਫ ਵਿਖੇ ਇੱਥੇ ਸਿੱਖੀ ਸਿੱਧ ਕੈਂਪ, ਜੋ ਕਿ ਗੁਰਦੁਆਰਾ ਔਰ ਸੰਗਤ ਦੇ ਸਹਿਯੋਗ ਦੇ ਨਾਲ ਸੇਵਾਦਾਰਾਂ ਵੱਲੋਂ ਇਹਦਾ ਉਪਰਾਲਾ ਕੀਤਾ ਜਾਂਦਾ ਹੈ ਔਰ ਬੜੀ ਖੁਸ਼ੀ ਹੈ ਕਿ ਬੱਚੇ ਜਿਹੜੇ ਨੇ ਇੱਥੇ ਇਹਨਾਂ ਨੇ ਬਹੁਤ ਕੁਝ ਸਿੱਖਿਆ ਔਰ ਸਿੱਖ ਇਤਿਹਾਸ ਔਰ ਗੁਰਬਾਣੀ। ਮੈਂ ਬੇਨਤੀ ਕਰਾਂਗਾ ਸਮੁੱਚੇ ਸੰਸਾਰ ਨੂੰ ਕਿ ਆਓ ਆਪਣੀ ਪਨੀਰੀ ਨੂੰ ਸੰਭਾਲ ਲਈਏ। ਜੇ ਅਸੀਂ ਚਾਹੁੰਦੇ ਹਾਂ ਨਾ ਕਿ ਸਾਡੀ ਕੌਮ ਦਾ ਭਵਿੱਖ ਬਹੁਤ ਸੁਨਹਿਰੀ ਹੋਵੇ ਤੇ ਸੁਨਹਿਰੀ ਇਤਿਹਾਸ ਔਰ ਗੁਰਬਾਣੀ ਦੇ ਖਜ਼ਾਨੇ ਤੋਂ ਸਾਨੂੰ ਜਾਣੂ ਹੋਣਾ ਪਵੇਗਾ। ਅਸੀਂ ਜ਼ਰੂਰ ਇਸ ਪਾਸੇ ਧਿਆਨ ਦਈਏ। ਜਿੰਨੇ ਵੀ ਸੰਸਾਰ ਦੇ ਇਸ ਵਕਤ ਸੁਣ ਰਹੇ ਨੇ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਓ ਗੁਰੂ ਕੇ ਸਿੱਖੋ। ਪ੍ਰਬੰਧਕਾਂ ਨੂੰ ਬੇਨਤੀ ਹੈ ਕਿ ਇਕੱਲਾ ਸਮਾਗਮ ਜਾਂ ਗੁਰਪੁਰਬ, ਸ਼ਹੀਦੀ ਦਿਹਾੜੇ ਮਨਾ ਲੈਣੇ ਹੋਰ ਗੱਲ ਹੈ, ਜੇ ਸਾਡੀ ਪਨੀਰੀ ਨੂੰ ਨਾ ਸੰਭਾਲ ਸਕੇ ਜੇ ਉਹਨਾਂ ਨੂੰ ਸਮਝ ਨਾ ਆਈ ਇਸ ਗੁਰਬਾਣੀ ਦੇ ਖਜ਼ਾਨੇ ਦੀ, ਤੇ ਅਸੀਂ ਕੁਝ ਵੀ ਪ੍ਰਾਪਤ ਨਹੀਂ ਕਰ ਸਕਾਂਗੇ। ਸਾਡਾ ਇਤਿਹਾਸ, ਅਸੀਂ ਮਨ ਘੜਤ ਕਹਾਣੀਆਂ ਜਾਂ ਇੱਧਰ ਉੱਧਰ ਦੀਆਂ ਗੱਲਾਂ ਨੂੰ ਤਿਆਗ ਕੇ ਆਓ ਗੁਰਬਾਣੀ ਦੀ ਕਸਵੱਟੀ ਤੇ ਜੋ ਸਾਡਾ ਇਤਿਹਾਸ ਹੈ, ਜੋ ਸਤਿਗੁਰ ਸਾਨੂੰ ਸਹੀ ਮਾਇਨੇ ਵਿੱਚ ਸਾਨੂੰ ਜੋ ਦੇ ਰਹੇ ਨੇ, ਉਪਦੇਸ਼ ਦੇ ਰਹੇ ਨੇ, ਉਹਨਾਂ ਨੂੰ ਅਪਣਾਈਏ। ਸਮੁੱਚੀਆਂ ਸਿੱਖ ਸੰਗਤਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਆਪਣੇ ਬੱਚਿਆਂ ਨੂੰ ਇਸ ਕੈਂਪ ਵਿੱਚ ਲਿਆ ਕੇ ਜੋ ਗੁਰੂ ਕੀ ਖੁਸ਼ੀ ਪ੍ਰਾਪਤ ਕੀਤੀ ਹੈ। ਸੇਵਾਦਾਰਾਂ ਦੇ ਵੀ ਬਹੁਤ ਮਿਹਨਤ ਹੈ, ਜੋ ਬੱਚਿਆਂ ਨੂੰ ਕੁਇਜ਼, ਗੱਤਕਾ, ਆਰਚਰੀ ਔਰ ਹੋਰ ਗੁਰਬਾਣੀ ਦੇ ਇਸ ਸੁਨਹਿਰੀ, ਕਿਉਂਕਿ ਇਹ ਜਿਹੜਾ ਕੈਂਪ ਸੀਗਾ ਸਿੱਖੀ ਸਿਦਕ ਕੈਂਪ, ਇਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਅਤੇ ਸਾਹਿਬਜ਼ਾਦਿਆਂ ਸਮੂਹ ਸਿੰਘਾਂ ਨੂੰ ਇਹ ਸਮਰਪਿਤ ਸਿੱਖੀ ਕੈਂਪ ਲਗਾਇਆ ਗਿਆ। ਸਾਲ ਵਿੱਚ ਚਾਰ ਜਿਹੜੇ ਕੈਂਪ ਲਗਾਏ ਜਾਂਦੇ ਨੇ। ਸੋ ਸਮੁੱਚੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਹਿਯੋਗ ਦੇਵੋ ਤਾਂ ਕਿ ਬੱਚੇ ਔਰ ਵੱਡੇ ਇਸ ਕੈਂਪ ਦੇ ਵਿੱਚੋਂ ਲਾਹਾ ਲੈ ਸਕਣ। ਸੋ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।